ਸਪੋਰਟਸ ਕੋਈ ਵੀ ਵਿਖਾਈ ਜਾ ਸਕਦੀ ਸੀ, ਜੂਡੋ, ਕਰਾਟੇ, ਬਾਕਸਿੰਗ, ਕਬੱਡੀ, ਖੋ ਖੋ, ਭਲਵਾਨੀ, ਕੁਛ ਵੀ ਵਿਖਾਈ ਜਾ। ਸਾਨੂੰ ਲੱਗਿਆ ਕਿ ਯਾਰ ਰਵਾਇਤੀ ਖੇਡ Gatka ਵੀ ਪ੍ਰਮੋਟ ਹੋਊਗਾ, ਇਸ ਕਰਕੇ ਅਸੀਂ Gatka ਹੀ ਚੂਜ਼। ਸਾਰੇ ਖਿਡਾਰੀ ਜਿਹੜੇ ਸੀਗੇ ਪ੍ਰੋਫੈਸ਼ਨਲੀ ਸੀਗੇ, ਸਿਰਫ ਕਿਰਨਦੀਪ ਹੀ ਹੈ ਜਿਹਨੇ ਦਾੜ੍ਹੀ ਕੱਟੀ ਹੈ, ਕਿਉਂਕਿ ਉਹਦੀ ਲਾਈਫ ਦੀ ਕਨਵਰਜਨ ਵਿਖਾਈ ਅਸੀਂ ਕਿ ਉਹ ਦਾੜ੍ਹੀ ਕੱਟਣ ਤੋਂ ਲੈ ਕੇ ਦਾੜ੍ਹੀ ਰੱਖਣ ਤੱਕ ਦਾ ਸਫ਼ਰ ਆ। ਬਾਕੀ ਸਾਰੇ ਖਿਡਾਰੀ ਜਿਹੜੇ ਆ ਉਹ ਕੇਸਾਧਾਰੀ ਨੇ।
ਸੋ Punjabi Cinema ਘਰਾਂ ਦੇ ਵਿੱਚ ਹੁਣ ਇਤਿਹਾਸ ਦੀ ਜੇਕਰ ਗੱਲ ਕਰ ਲਈਏ ਤਾਂ ਗੱਤਕੇ ਨੂੰ ਪ੍ਰਮੋਟ ਕੀਤਾ ਜਾਣਾ ਹੈ। ਫਿਲਮ ਜੱਟਾਂ ਡੋਲੀ ਨਾ, ਜਿਸ ਦੇ ਵਿੱਚ ਸ਼ਸਤਰ ਵਿੱਦਿਆ ਦੀ ਗੱਲ ਹੁੰਦੀ ਆ। ਸਾਡੇ ਨਾਲ ਸਾਬਤ ਸੂਰਤ ਜਰਨੈਲ ਭਾਜੀ ਬੈਠੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦਾ ਜਰਨੈਲ ਭਾਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ।
ਸਭ ਤੋਂ ਪਹਿਲਾਂ ਭਾਜੀ, ਤੁਹਾਡੀ ਪੱਗ ਦੇ ਬੜੇ ਜਾਣੇ ਫੈਨ ਹੈਗੇ ਆ। ਆਪਣੇ Punjab ਦੇ ਵਿੱਚ ਹੀ ਗੱਲ ਕਰ ਲਈਏ ਤਾਂ ਤੁਹਾਡਾ ਇਹ ਸਾਦਗੀ ਬੜੀ ਸੋਹਣੀ ਲੱਗਦੀ ਹੈ।
ਇਹ ਪੱਗ ਮੇਰੀ ਨਹੀਂ, ਦਸਵੇਂ ਪਾਤਸ਼ਾਹ ਦੀ ਪੱਗ ਹੈ, ਸੋਹਣੀ ਤੇ ਹੋਣੀ ਹੈ।
ਤੁਹਾਡਾ ਦਾੜਾ ਸਰੂਪ ਜਦੋਂ ਦੇਖਦੇ ਆ ਨਾ ਤਾਂ ਬੜਾ ਚਿਹਰਾ ਖਿੜਿਆ ਖਿੜਿਆ ਲੱਗਦਾ ਤੁਹਾਡਾ। ਫਿਰ ਇੱਕ ਜਿਹੜਾ ਡਾਇਲੌਗ ਸੀਗਾ ਤੁਹਾਡਾ ਫਿਲਮ ਦਾ ਕਿ ਜਿਹਨੇ ਇਸ਼ਕ ਵੀ ਸੋਚ ਕੇ ਕੀਤਾ ਤੇ ਕੀ ਕੀਤਾ, ਉਹ ਇੱਕ ਵਾਰੀ ਉਹ ਸੁਣਾ ਦਿਓ।
ਹਾਂਜੀ, ਕਹਿੰਦੇ ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ, ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੇ ਬੁੱਲਿਆ, ਪਿਆਰ ਵੀ ਲਾਲਚ ਨਾ ਕੀਤਾ ਤੇ ਕੀ ਕੀਤਾ।
ਹੂੰ, ਕੀ ਬਾਤ। ਇਹ ਇਹ ਫੈਨ ਦੇ ਨਾ ਸਾਰੇ, ਮੈਂ ਕਹਿੰਦਾ ਪੰਜਾਬੀ ਲੋਕ ਫੈਨ ਹੈਗੇ ਆ। ਹੁਣ ਆਪਾਂ ਗੱਲ ਕਰਦੇ ਹਾਂ ਇਤਿਹਾਸ ਦੀ ਜਿਹੜੀ ਫਿਲਮ ਦੇ ਵਿੱਚ ਦਰਸਾਈ ਗਈ ਹੈ। ਖਾਸ ਕਰਕੇ ਗੱਲ ਕਰੀਏ ਜੱਟਾਂ ਡੋਲੀ ਨਾ ਫਿਲਮ ਦੇ ਵਿੱਚ Gatka ਸ਼ਸਤਰ ਵਿੱਦਿਆ ਨੂੰ ਪ੍ਰਮੋਟ ਕੀਤਾ ਗਿਆ, ਸੋ ਉਸ ਦੇ ਪਿੱਛੇ ਕੀ ਮਕਸਦ ਹੈ?
ਹਾਂਜੀ, ਸਪੋਰਟਸ ਕੋਈ ਵੀ ਵਿਖਾਈ ਜਾ ਸਕਦੀ ਸੀ, ਜੂਡੋ, ਕਰਾਟੇ, ਬਾਕਸਿੰਗ, ਕਬੱਡੀ, ਖੋ ਖੋ, ਭਲਵਾਨੀ, ਕੁਛ ਵੀ ਵਿਖਾਈ ਜਾ। ਸਾਨੂੰ ਲੱਗਿਆ ਕਿ ਇੱਕ ਫਿਲਮ ਦਾ ਜਿਹੜਾ ਪੈਟਰਨ ਸੀਗਾ ਕਿ ਇੱਕ ਮੁੰਡਾ ਬਾਹਰੋਂ ਆਇਆ, ਦਾੜ੍ਹੀ ਕੱਟੀ ਉਹਨੇ, ਅਸੀਂ ਚਾਹੁੰਦੇ ਯਾਰ ਵੀ ਦਾੜ੍ਹੀ ਕਿਉਂ ਨਾ ਰਖਾ ਲਈ ਜਾਵੇ ਇਹਦੀ, ਇਹਦੀ ਲਾਈਫ ਹੀ ਕਨਵਰਟ ਕਰ ਦਿੱਤੀ ਜਾਵੇ, ਕਿਉਂ ਨਾ ਇਹ ਦਿਖਾ ਦਿੱਤਾ ਜਾਵੇ ਕਿ ਇਹਦਾ ਪਿਓ ਵੀ ਗੱਤਕੇ ਦਾ ਖਿਡਾਰੀ ਸੀਗਾ ਅਤੇ ਪਿਓ ਨਾਲ ਲੜ ਕੇ ਆਇਆ ਅਤੇ ਇੱਥੇ ਆ ਕੇ ਉਹ ਖੇਡ ਆਪਣੇ ਪਿਓ ਨੂੰ ਡੈਡੀਕੇਟ ਕਰੇ।
ਹੂੰ, ਬਿਲਕੁਲ। ਹੂੰ,
ਸੋ ਸਕਰੀਨ ਪਲੇ ਦਾ ਪਾਰਟ ਸੀਗਾ, ਸੋ ਅਸੀਂ ਸੋਚਿਆ ਵੀ ਯਾਰ ਰਵਾਇਤੀ ਖੇਡ Gatka ਵੀ ਪ੍ਰਮੋਟ ਹੋਊਗਾ, ਇਸ ਕਰਕੇ ਅਸੀਂ Gatka ਹੀ ਚੂਜ਼ ਕੀਤਾ ਜੀ।
ਬਿਲਕੁਲ। ਸੋ ਫਿਲਮ ਦੇ ਵਿੱਚ ਗੱਲ ਕਰ ਲਈਏ, ਕੀ ਰੋਲ ਅਦਾ ਕਰ ਰਹੇ ਹੋ ਤੇ ਫਿਲਮ ਦੇ ਵਿੱਚ ਜਦੋਂ ਸ਼ੂਟਿੰਗ ਦੇ ਦੌਰਾ- ਦੌਰਾਨ ਕਿੱਦਾਂ ਕਿੱਦਾਂ ਦੇ ਚੈਲੰਜਸ ਸੀਗੇ ਜਿਹੜੇ ਫੇਸ ਕਰਨੇ ਪਏ Gatka ਨੂੰ ਲੈ ਕੇ, ਇੱਦਾਂ ਦਾ ਵੀ ਕੁਝ ਹੋਇਆ ਸੀਗਾ?
ਨਹੀਂ ਜੀ, ਸਾਰੇ ਖਿਡਾਰੀ ਜਿਹੜੇ ਸੀਗੇ ਪ੍ਰੋਫੈਸ਼ਨਲੀ ਸੀਗੇ, ਸਿਰਫ ਕਿਰਨਦੀਪ ਹੀ ਹੈ ਜਿਹਨੇ ਦਾੜ੍ਹੀ ਕੱਟੀ ਹੈ, ਕਿਉਂਕਿ ਉਹਦੀ ਲਾਈਫ ਦੀ ਕਨਵਰਜਨ ਵਿਖਾਈ ਅਸੀਂ ਕਿ ਉਹ ਦਾੜ੍ਹੀ ਕੱਟਣ ਤੋਂ ਲੈ ਕੇ ਦਾੜ੍ਹੀ ਰੱਖਣ ਤੱਕ ਦਾ ਸਫ਼ਰ ਆ। ਬਾਕੀ ਸਾਰੇ ਖਿਡਾਰੀ ਜਿਹੜੇ ਆ ਉਹ ਕੇਸਾਧਾਰੀ ਨੇ।
ਤੁਸੀਂ ਕੀ ਰੋਲ ਅਦਾ ਕਰ ਰਹੇ ਇਸ ਦੇ ਵਿੱਚ?
ਮੈਂ ਕਿਰਨਦੀਪ ਦੇ ਫਾਦਰ ਦਾ ਕਿਰਦਾਰ, ਐਕਸ Gatka ਖਿਡਾਰੀ ਹਾਂ, ਮੈਂ ਵੀ ਪੁਰਾਣਾ ਖਿਡਾਰੀ ਹਾਂ।
ਠੀਕ ਹੈ।
ਸੋ ਕਿਤੇ ਨਾ ਕਿਤੇ ਆਪਣੇ ਪਿਓ ਨੂੰ ਖੁਸ਼ ਕਰਨ ਵਾਸਤੇ Gatka ਸਿੱਖਦਾ ਹੌਲੀ ਹੌਲੀ। ਹਾਂਜੀ
ਸੋ ਅੱਜ ਅੰਮ੍ਰਿਤਸਰ ਪਹੁੰਚੇ ਹੋ ਗੁਰੂ ਨਗਰੀ ਦੇ ਵਿੱਚ, ਸ਼੍ਰੀ ਹਰਿਮੰਦਰ ਸਾਹਿਬ ਵੀ ਹੈਗਾ, ਦਰਸ਼ਨ ਦੀਦਾਰੇ ਕਰਨ ਜਾਓਗੇ?
ਹਾਂਜੀ, ਜਾਣਾ ਜੀ, ਹਾਂਜੀ।
ਜਾਣਾ ਹੈ।
ਜੇ ਇੱਥੇ ਆਈਏ ਤੇ ਨਾ ਕਰੀਏ ਤੇ ਬੜੀ ਮਾੜੀ ਗੱਲ ਆ।
ਸੋ ਗੁਰੂ ਅ, ਨਗਰੀ ਵਾਸਤੇ ਅੱਜ ਪਹੁੰਚੇ ਹੋ, ਫਿਲਮ ਆ ਰਹੀ ਆ, ਖਾਸ ਕਰਕੇ Punjab ਵਿੱਚ ਪ੍ਰਮੋਟ ਕੀਤਾ ਗਿਆ ਦਸਮ ਪਾਤਸ਼ਾਹ ਦੀ ਬਖਸ਼ੀ ਹੋਈ ਚੀਜ਼ Sikh ਮਾਰਸ਼ਲ ਆਰਟ। ਸੋ ਕਿੰਨੀ ਤਰੀਕ ਨੂੰ ਫਿਲਮ ਆ ਰਹੀ ਆ ਤੇ ਸਿਨੇਮਾ ਘਰਾਂ ਦੇ ਵਿੱਚ ਉਹ ਦਰਸ਼ਕਾਂ ਨੂੰ ਅਪੀਲ ਕਰ।
ਜੀ, ਪੰਜ ਜਨਵਰੀ ਨੂੰ ਨਵੇਂ ਸਾਲ ਦੀ ਪਹਿਲੀ ਫਿਲਮ ਹੈ ਇਹ।
ਅਤੇ ਪੰਜ ਜਨਵਰੀ ਨੂੰ ਸਾਰੇ ਸਿਨੇਮਾ ਘਰਾਂ 'ਚ ਲੱਗ ਜਾਣੀ। ਫਿਲਮ ਦਾ ਨਾਂ ਜੱਟਾਂ ਡੋਲੀ ਨਾ। ਕਿਸੇ ਖਾਸ ਵਰਗ ਨੂੰ ਪ੍ਰਮੋਟ ਕਰਨ ਲਈ ਫਿਲਮ ਨਹੀਂ, ਜੱਟਾ ਵਰਡ ਸਿਰਫ ਤਾਂ ਯੂਜ਼ ਕੀਤਾ ਕਿ ਉਹਦੀ ਬਿਊਟੀ ਬਣਾਉਣ ਵਾਸਤੇ। ਜਿੱਦਾਂ ਆਪਾਂ ਕਹਿ ਦਿੰਦੇ ਜੱਟਾ ਪਰਵਾਹ ਨਾ ਕਰ ਤੂੰ, ਹੈ ਨਾ, ਤੋ ਕੋਈ ਇਹ ਥੋੜ੍ਹੀ ਵੀ ਇਕੱਲੇ ਜੱਟ ਹੀ ਕਹਿੰਦੇ ਵੀ ਜੱਟਾ ਪਰਵਾਹ ਨਾ ਕਰ, ਸਾਰਾ Punjab ਹੀ ਕਹਿੰਦਾ।
ਹੂੰ ਹੂੰ
ਸੋ ਇਸ ਕਰਕੇ ਥੋੜ੍ਹਾ ਜਿਹਾ ਉਹਨੂੰ ਉਹਦੇ ਵਾਸਤੇ ਹੀ ਆ, ਉਹ ਕਿਸੇ ਕਮਿਊਨਿਟੀ ਦੀ ਫਿਲਮ ਨਹੀਂ ਹੈ। ਫਿਲਮ ਜਿਹੜੀ ਆ ਉਹ ਕਮਰਸ਼ੀਅਲ ਆ ਬਸ।
ਅੱਛਾ ਜਰਨੈਲ ਭਾਜੀ, ਇਹ ਤੇ ਸਵਾਲ ਵੀ ਖੜੇ ਹੋ ਸਕਦੇ, ਜਿਵੇਂ ਤੁਸੀਂ ਜ਼ਿਕਰ ਕੀਤਾ ਵਿੱਚ ਸ਼ਸਤਰ ਵਿੱਦਿਆ ਦਿਖਾਈ ਆ, ਬਾਹਰ ਜਾਤਾਂ ਨਾਲ ਲਿਖਿਆ ਆ ਜੱਟਾਂ ਡੋਲੀ ਨਾ, ਫਿਰ ਇਸ ਤੋਂ ਉੱਪਰ ਵੀ ਸਵਾਲ ਖੜੇ ਹੋ ਸਕਦੇ ਆ।
ਭਾਜੀ ਦੇਖੋ, ਜਿਹਨੇ ਕੰਟਰੋਵਰਸੀ ਕਰਨੀ ਉਹਨੇ ਤੇ ਕਰੀ ਜਾਣੀ ਆ। ਉਹ ਤੇ ਫਿਰ ਮੁੱਦਾ ਉਹ ਵੀ ਬਣਾ ਲੈਂਦੇ ਆ ਵੀ ਦਾਸਤਾਨੇ ਸਰਹੰਦ ਐਡੀ ਵਧੀਆ ਫਿਲਮ ਬਣੀ ਆ ਜਿਹਦੇ 'ਚ ਕੁਛ ਨਹੀਂ ਵਿਖਾਇਆ ਗਿਆ।
ਦਾਸਤਾਨ ਸਰਹੰਦ, ਬਿਲਕੁਲ। ਹੂੰ
ਚਾਰ ਸਾਹਿਬਜ਼ਾਦੇ ਵਿੱਚ ਵੀ ਤਾਂ ਐਨੀਮੇਸ਼ਨ ਹੈਗੀ ਹੈ ਨਾ, ਜਿਹਦੇ 'ਚ ਪਾਤੀ ਸੀ ਕਿਸੇ ਹਿੰਦੂ ਵੀਰ ਨੇ ਫਿਲਮ ਬਣਾਈ ਸੀ ਸੱਤ ਅੱਠ ਕਰੋੜ ਰੁਪਈਆ ਲਾ ਕੇ, ਉਹਦੀ ਸ਼ਰਧਾ ਸੀਗੀ ਤਾਂ ਹੀ ਬਣਾਈ ਨਾ ਉਹਨੇ।
ਹੂੰ ਹੂੰ ਬਿਲਕੁਲ। ਅੱਛਾ, ਜਿਵੇਂ ਹੁਣ ਬੀਤੇ ਦਿਨ ਹੀ ਗੱਲ ਕਰ ਲਈਏ, ਵੀਰ ਬਾਲ ਦਿਵਸ ਸੀਗਾ, ਉਸ ਦੇ ਵਿੱਚ ਚਾਰ ਸਾਹਿਬਜ਼ਾਦਾ ਦਾ, ਛੋਟੇ ਸਾਹਿਬਜ਼ਾਦਾ ਦਾ ਰੋਲ ਬੱਚਿਆਂ ਵੱਲੋਂ ਨਿਭਾਇਆ ਗਿਆ। ਹਾਲਾਂਕਿ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਵਾਲ ਚੁੱਕੇ ਆ ਕਿ ਸਾਨੂੰ ਸ- ਸੈਂਟਰ ਮੰਤਰਾਲੇ ਜਿਹੜੇ ਹੈਗੇ ਆ ਉਹਨਾਂ ਵੱਲੋਂ ਪੱਖ ਚਾਹੀਦਾ ਲਿਖਤੀ ਰੂਪ ਦੇ ਵਿੱਚ ਕਿ ਇਹ ਚੀਜ਼ ਕਿਉਂ ਕੀਤੀ ਗਈ। ਫਿਰ ਵੀਰ ਬਾਲ ਦਿਵਸ ਦਾ ਮੁੱਦਾ ਵੀ ਕਾਫੀ ਦੇਰ ਤੋਂ ਚੱਲਦਾ ਪਿਆ ਸੀ ਕਿ ਉਹਦਾ ਨਾਮ ਬਦਲਿਆ ਜਾਵੇ।
ਹਾਂਜੀ, ਉਹ ਤੇ ਬਦਲਿਆ ਗਿਆ ਜੀ, ਉਹਦੇ ਅਨਾਉਂਸਮੈਂਟ ਹੋ ਗਈ ਆ ਵੀ ਅੱਜ ਤੋਂ ਬਾਅਦ ਵੀਰ ਬਾਲ ਦਿਵਸ ਜਿਹੜਾ ਵਾ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਮਨਾਇਆ ਜਾਣਾ ਆ। ਪਰ ਜਿਹੜਾ ਉਹ ਸਟੇਜ 'ਤੇ ਛੋਟੇ ਸਾਹਿਬਜ਼ਾਦਿਆਂ ਦਾ ਕਿਰਦਾਰ ਕੀਤਾ, ਮੈਂ ਵੀ ਉਹਦੇ ਖਿਲਾਫ ਆ, ਉਹ ਚੀਜ਼ ਗਲਤ ਆ। ਜਦੋਂ ਸਾਨੂੰ ਗਾਈਡਲਾਈਨਸ ਮਿਲ ਗਈਆਂ ਕਿ ਦਸ ਗੁਰੂ ਸਾਹਿਬਾਨ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਜਿਹੜੇ ਸਾਡੇ ਮੇਜਰ ਸ਼ਹੀਦ ਨੇ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਇਹਨਾਂ ਦੇ ਕਿਰਦਾਰ ਕੋਈ ਨਹੀਂ ਕਰ ਸਕਦਾ ਜਦੋਂ, ਤਾਂ ਫਿਰ ਕਿਉਂ ਲੋਕੀ ਐਵੇਂ ਪੰਗੇ ਲੈਂਦੇ ਨੇ? ਹੋਰ ਬਹੁਤ ਕੁਛ ਆ ਸਾਡੇ ਕੋਲ, ਸੁੱਖਾ ਸਿੰਘ, ਮਤਾਬ ਸਿੰਘ ਹੈਗੇ ਨੇ, ਬੋਤਾ ਸਿੰਘ, ਗਰਜਾ ਸਿੰਘ ਹੈਗੇ ਆ, ਹੋਰ ਹਜ਼ਾਰਾਂ ਹੀ ਸ਼ਹੀਦ ਪਏ ਆ, ਜੱਸਾ ਸਿੰਘ ਰਾਮਗੜ੍ਹੀਆ, ਆਹਲੂਵਾਲੀਆ, ਬਾਰਾਂ ਮਿਸਲਾਂ ਪਈਆਂ, ਰਣਜੀਤ ਸਿੰਘ ਦਾ ਪੀਰੀਅਡ ਪਿਆ, ਉਹ 'ਤੇ ਬਣਾਓ ਫਿਲਮਾਂ, ਉਹ 'ਤੇ ਰੋਕਦਾ ਨਹੀਂ ਕੋਈ ਵੀ, ਕਿਉਂਕਿ ਉਹ ਤੇ ਯੋਧੇ ਆ, ਯੋਧਿਆਂ 'ਤੇ ਕੋਈ ਫਿਲਮ ਬਣਾ ਸਕਦਾ, ਸ਼ਹੀਦਾਂ 'ਤੇ ਕਿਉਂ ਬਣਾਉਂਦੇ ਫਿਲਮ ਤੁਸੀਂ, ਹੈ ਨਾ? ਸੋ ਮੈਨੂੰ ਲੱਗਦਾ ਉਹ ਗਲਤ ਆ, ਜਿਹੜਾ ਸਟੇਜ 'ਤੇ ਪਰਫੋਰਮ ਹੋਇਆ ਉਹ ਗਲਤ ਹੋਇਆ।
ਜੀ, ਧੰਨਵਾਦ। ਤਾਂ ਬਿਲਕੁਲ ਇਹ ਸੀ ਕਿ ਸਾਡੇ ਨਾਲ Jarnail Singh, ਜਿਨ੍ਹਾਂ ਨੇ ਅੱਜ ਇਸ ਜਗ੍ਹਾ ਤੇ ਪਹੁੰਚ ਕੇ ਸਾਨੂੰ ਫਿਲਮ ਬਾਰੇ ਦੱਸਿਆ ਹੈ ਕਿ ਕੀ ਫਿਲਮ ਦੇ ਵਿੱਚ ਖਾਸ ਰਹੂਗਾ। ਸਾਲ ਦੇ ਕਹਿ ਲਈਏ ਕਿ ਪਹਿਲੀ ਫਿਲਮ ਆ, ਪੰਜ ਜਨਵਰੀ ਨੂੰ ਰਿਲੀਜ਼ ਹੋਣ ਵਾਲੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਜੀ ਦਾ ਅ, ਕਹਿ ਲਈਏ ਕਿ ਪ੍ਰਕਾਸ਼ ਗੁਰਪੁਰਬ ਵੀ ਆਉਂਦਾ ਆ, ਜਿੱਥੇ ਅ, ਇਹਦੇ ਲਾਗੇ ਜਿਹੜੀ ਫਿਲਮ ਰਿਲੀਜ਼ ਕੀਤੀ ਗਈ ਆ। ਬੱਚਿਆਂ ਨੂੰ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਲੈ ਕੇ ਜਾਓ। ਇਤਿਹਾਸ ਨਾਲ ਜੁੜੀ ਹੋਈ ਫਿਲਮ ਆ। Gatka ਇਸ ਦੇ ਵਿੱਚ ਖਾਸ ਤੌਰ ਤੇ ਦਿਖਾਇਆ ਗਿਆ, ਜੋ ਦਸਮ ਪਾਤਸ਼ਾਹ ਦੀ ਬਖਸ਼ੀ ਹੋਈ ਦਾਤ ਆ, Sikh ਮਾਰਸ਼ਲ ਆਰਟ।